ਹੈਂ? ਹਾਂ।
ਮੈਂ ਤਾਂ ਕਬਾੜਾ ਸਾਰਾ ਪੱਟ ਕੇ ਅੱਗ ਲਾ ਦੂੰਗੀ।
ਨਾ ਵੀ ਅੱਗ ਲਾ ਦਾਂਗੇ।
ਹੈਂ?
ਮੈਂ ਕਿਹਾ ਅੱਜ ਤਾਂ ਜੱਸੀ ਦੀ ਵੱਢ ਗਈ ਹੁਣ ਤਾਂ।
ਹਾਂ, ਨਾ ਉਹ ਡੱਕੇ ਸਾਰੇ ਬੱਟਾਂ ਤੇ।
ਆਹ ਕੋਈ ਕਾਈ ਵਾਲਾ ਸਾਰਾ ਸਾਫ਼ ਕਰ ਦਾਂਗੇ ਅੱਜ।
ਉਹ ਬੱਟਾਂ ਸਾਰਾ ਤਾਰ ਕੇ ਇੱਧਰ ਨੂੰ ਫੜ ਅੱਗ ਲਾ ਦੇ, ਸੁੱਕ ਜੂਗਾ 2 ਦਿਨ ਚ। ਪਰਾਂ ਕਰਦੇ ਪਾਥੀਆਂ।
ਮੈਂ ਕਿਹਾ ਅੱਗ ਬਹੁਤ ਬਲ ਰਹੀ ਆ। ਨਾ ਅੱਗ ਸਹੀ ਨਹੀਂ ਬਲ ਰਹੀ ਹੈਗੀ ਹਵਾ ਕਰਕੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। 4, 4:30 ਹੋ ਗਏ। ਮੈਂ ਬਣਾਉਣ ਲੱਗੀ ਹਾਂ ਹੁਣ ਸਬਜ਼ੀ ਧਰਨ ਲੱਗੀ ਹਾਂ। ਸਬਜ਼ੀ ਬਣਾਉਣੀ ਆ ਅਸੀਂ ਗੱਠੇ ਵੜੀਆਂ ਦੀ। ਇਹ ਵੜੀਆਂ, ਇਹ ਗੱਠੇ ਚੀਰ
ਆਲੂ ਬੜੀਆਂ ਦੀ ਨਹੀਂ ਬਣਾਉਣੀ।
ਅੱਜ ਆਲੂ ਨਹੀਂ ਮਿਲਦੇ, ਸਿਰਫ ਗੱਠੇ ਬੜੀਆਂ ਖਾਣੀ ਖਾਓ, ਨਹੀਂ ਖਾਓ।
ਤੂੰ 20 ਸਾਲ ਵਾਲੀ ਸਬਜ਼ੀ ਬਣਾ ਰਹੀ ਆ।
20 ਸਾਲ ਪਹਿਲਾਂ ਬੀਬੀ ਬਣਾਉਂਦੀ,
ਹਾਂ, ਜਿਹੜੀ ਆਲੂ ਬੜੀਆਂ ਨਾ ਗੱਠੇ ਬੜੀਆਂ ਚੱਲਦੀਆਂ ਹੁੰਦੀਆਂ ਸੀ।
ਬੀਬੀ ਦੇ ਟਾਈਮ 'ਚ ਬਣਾਉਂਦੇ ਹੁੰਦੇ ਤੇ ਗੱਠੇ ਬੜੀਆਂ। ਅੱਜ ਬਣਾਉਣ ਲੱਗਿਆ ਸੀ ਗੱਠੇ ਬੜੀਆਂ।
ਹੁਣ
ਸਵਾਦ ਲੱਗਦੀ ਆ ਵਧੀਆ। ਆਲੂ ਤਾਂ ਬੈ ਵਾਲੇ ਹੁੰਦੇ ਆ, ਸਾਰਾ ਦਿਨ ਆਲੂ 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 ਵੀ ਕਰੀ ਜਾਂਦੇ।
ਗੱਠੇ ਬੜੀਆਂ ਦੀ ਸਬਜ਼ੀ ਤਾਂ ਨਹੀਂ ਅੱਧੇ ਲੋਕਾਂ ਨੂੰ ਪਤਾ ਹੋਣਾ ਵੀ ਆ ਵੀ ਬਣਦੀ ਆ।
ਨਾ ਪਤਾ ਏ, ਬਣਾ ਲੈਂਦੇ ਆ ਬਿਨਾਂ ਆਲੂ ਤੇ ਗੱਠੇ ਬੜੀਆਂ, ਗੱਠੇ ਟਮਾਟਰ, ਬਹੁਤ ਕੁਛ ਬਣ ਜਾਂਦਾ ਏ। ਚੱਲ ਰਹੀ ਆ, ਅੱਗ ਬਲ ਨਹੀਂ ਰਹੀ ਹੈਗੀ ਹਨਾ।
ਅੱਜ ਉਹ ਆ ਹਵਾ ਘੁੰਮ ਰਹੀ ਆ।
ਹਾਂ, ਹਵਾ ਘੁੰਮ ਰਹੀ ਆ। ਹੁਣ ਅਗਲੀ ਵਾਰੀ ਜਦ ਵੀ ਗੱਠੇ ਬੜੀਆਂ ਬਣਾਉਣੀਆਂ ਨਾ, ਦੂਜੀਆਂ ਬੜੀਆਂ ਬਣਾਵਾਂਗੇ, ਅੰਮ੍ਰਿਤਸਰੀ ਬੜੀਆਂ ਹਨਾ, ਜਿਹੜੀਆਂ ਦੂਜੀਆਂ ਹੁੰਦੀਆਂ ਨੇ ਮਸਾਲੇ ਵਾਲੀਆਂ, ਉਹ ਬਣਾਵਾਂਗੇ।
ਸੇਕ ਪੈ ਰਿਹਾ।
ਧੂੰਆਂ ਪੈ ਰਿਹਾ, ਉਹ ਹਵਾ ਹਵਾ ਉੱਡ ਰਹੀ ਹੈ ਨਾ, ਉਹਦੇ ਕਰਕੇ ਧੂੰਆਂ ਪੈ ਰਿਹਾ। ਚਲੋ।
ਤੇ ਨਾ ਇੱਕ ਗੱਲ ਹੋਰ ਕਹਿਣੀ ਸੀਗੀ, ਬਹੁਤ ਸਾਰੇ ਕਹਿੰਦੇ ਆ ਵੀ ਤੁਹਾਡੇ ਕੋਲ ਆਹੀ ਇੱਕੋ ਸੂਟ ਹੈ। ਇੱਕ ਤਾਂ ਮੈਨੂੰ ਸੁਣਦੀ ਨੂੰ ਹਾਸੀ ਆਉਂਦੀ ਹੈ ਵੀ ਮੇਰੇ ਕੋਲ ਇੱਕੋ ਸੂਟ ਵਿੱਚ ਵੀ ਇੱਕੋ ਸੂਟ ਹੈ। ਹਰੇਕ ਸੂਟ ਨੂੰ ਕਹਿ ਦਿੰਦੇ ਨੇ ਆਹੀ ਇੱਕੋ ਸੂਟ ਹੈ। ਪਤਾ ਕੀ ਗੱਲ ਹੈ, ਸਾਰੇ ਔਰੇਂਜ ਕਲਰ ਦੇ ਨੇ ਸੂਟ, ਤਾਂ ਕਰਕੇ ਪਤਾ ਨਹੀਂ ਲੱਗਦਾ ਹੈਗਾ ਵੀ ਵੀ ਤੁਸੀਂ ਕਿਹੜਾ ਸੂਟ ਪਾਇਆ ਨਾ, ਵੀ ਅੱਜ ਬਦਲਿਆ ਨਹੀਂ ਬਦਲਿਆ। ਬਸ ਪਰ ਅਸੀਂ ਰੋਜ਼ ਡੇਲੀ ਬਦਲਦੇ ਆ ਸੂਟ, ਧੋ ਕੇ ਪਾਉਂਦੇ ਆ। ਤੇਲ ਇੱਕੋ ਲਖਤ ਕਾਲਾ ਹੋ ਗਿਆ, ਇੱਕੋ ਲਖਤ ਸੇਕ ਲੱਗ ਗਿਆ। ਹੁਣ ਗਰਮੀ ਕਰਕੇ ਸੇਕ ਬਹੁਤ ਲੱਗਦਾ ਹੈ।
ਹੂੰ।
ਬਸ ਰੋਕ। ਅਸੀਂ ਪਹਿਲਾਂ ਵੀ ਇੱਕ ਵਾਰੀ ਬਣਾਈ ਆ ਇੱਕ ਦਿਨ, ਬਹੁਤ ਸਵਾਦ ਲੱਗਦੀ ਆ, ਮੈਨੂੰ ਤਾਂ ਬਹੁਤ ਸਵਾਦ ਲੱਗਦੀ ਆ। ਆਲੂ ਪਾ ਕੇ ਨਹੀਂ ਜ਼ਿਆਦਾ ਵਧੀਆ ਹੁੰਦੀ, ਪਿੱਛੇ ਆਲੂ ਪਾ ਕੇ ਨਹੀਂ ਹਜੇ ਵਧੀਆ ਲੱਗਦੀ।
ਹੱਥੋਂ ਚੜਾਤਾ ਨਹੀਂ ਮਸਾਲੇ ਨੇ।
ਮਸਾਲਾ ਵਿੱਚ ਧੂੰਆਂ। ਲਓ ਜੀ, ਵਿੱਚ ਪਾਤੀਆਂ ਬੜੀਆਂ। ਹੁਣ ਸਬਜ਼ੀ ਦੇਖਿਓ ਟੇਸਟੀ ਟੇਸਟੀ ਕਿੰਨੀ ਵਧੀਆ ਬਣੂਗੀ। ਚਲ ਹੁਣ ਪਾ ਦੇਣੇ ਇਹਦੇ 'ਚ ਆਹ ਕੋਲੇ ਜਿਹੜੇ 4 ਕੋਲੇ ਪਾਣੀ ਦੇ, ਕਿਉਂਕਿ ਗੱਠੇ ਬੜੀਆਂ ਰਿੱਝਣਗੇ, ਚੰਗੀ ਤਰ੍ਹਾਂ ਰਝਾਉਣੇ ਐਨ ਆਪਾਂ। ਤਰੀ ਥੋੜੀ ਜਿਹੀ ਤਰੀ ਵਾਲੀ ਕਰਨੀ ਹੈ, ਸੁੱਕੀ ਨਹੀਂ ਕਰਨੀ ਹੈਗੀ। 4 ਕੋਲੇ ਪਾਣੀ ਦੇ ਭਰ ਕੇ ਪਾ ਦੇਣੇ, ਨਹੀਂ ਆਹ ਜਿਹੜਾ ਵੱਡਾ ਕੋਲਾ ਹੈ ਆਹ 2 ਭਰ ਕੇ ਪਾ ਦੇਣੇ। ਪਾਤੇ ਆਹ 2 ਕੋਲੇ ਭਰ ਕੇ ਪਾਣੀ ਦੇ। ਹੁਣ ਐਨ ਚੰਗੀ ਤਰ੍ਹਾਂ ਸਬਜ਼ੀ ਰਿੱਝ ਜੂਗੀ। ਬਸ ਅੱਗ ਘੱਟ ਰੱਖਣੀ ਆ ਕਿਉਂਕਿ ਚੁੱਲ੍ਹੇ ਤੇ ਪਹਿਲਾਂ ਹੀ ਬਹੁਤ ਸੇਕ ਲੱਗਦਾ ਏ। ਹੁਣ ਐਨ ਬਣ ਜਣੀ, ਜਦ ਬਣੂਗੀ ਫਿਰ ਤੁਹਾਨੂੰ ਖਾ ਕੇ ਦਿਖਾਉਂਗੀ, ਖਾ ਕੇ ਸੌਰੀ ਦਿਖਾਉਂਗੀ ਨਾਲੇ ਦੱਸੂੰਗੀ। ਹੁਣ ਮੈਂ ਆਬੂ ਨੂੰ ਅੰਦਰ ਸਲਾ ਕੇ ਆਈ ਸੀ, ਤਾਂ ਕਰਕੇ ਥੋੜੀ ਜਿਹੀ ਲੇਟ ਹੋ ਗਈ, ਕਿਉਂਕਿ ਉਹ ਰੋ ਰਿਹਾ ਤਾ ਸੋਣੇ ਨੂੰ, ਕਿਉਂਕਿ ਉਹਦੀ ਮੰਮਾ ਸਲਵਾਰ ਕਰ ਰਹੀ ਹੈ ਵੀ ਸੂਟ ਸਿਲਾਈ ਕਰ ਰਹੀ ਸੀ, ਤਾਂ ਕਰਕੇ ਮੈਂ ਉਹਨੂੰ ਸਲਾ ਕੇ ਆਈ ਹਾਂ। ਹੁਣ ਸਬਜ਼ੀ ਗਈ ਬਣ ਆਪਣੀ ਉਹਨੇ ਚ, ਕਿਉਂਕਿ ਅੱਗ ਮੈਂ ਬਾਲ ਗਈ ਤੀ, ਸਬਜ਼ੀ ਬਣ ਗਈ ਤੀ। ਹੁਣ ਮੈਨੂੰ ਲੱਗੀ ਆ ਪਤੀਲੇ ਚ ਕੱਢਣ। ਫਿਰ ਐਵੇਂ ਐ ਜਿਵੇਂ ਕਿ ਬਸ ਜਿਵੇਂ ਪਹਿਲਾਂ ਵੀ ਕਈ ਵਾਰ ਵੀਡੀਓ 'ਚ ਦੱਸ ਚੁੱਕੇ ਆ, ਮਤਲਬ ਵੀ ਅਸੀਂ ਫਿਰ ਜਿਹੜੀ ਬਾਹਰ ਹੁਣ ਸਬਜ਼ੀ ਬਣਦੀ ਹੈ, ਫਿਰ ਉਹ ਅਸੀਂ ਬਾਹਰ ਤੇ ਪਤੀਲੇ 'ਚ ਕੱਢ ਲੈਂਦੇ ਹੁੰਦੇ ਆ, ਸਾਫ਼ ਭਾਂਡੇ 'ਚ ਕੱਢ ਕੇ ਅੰਦਰ ਲੈ ਜਾਂਦੇ ਆ। ਫਿਰ ਜਿਹੜੇ ਪਤੀਲੇ ਹੁੰਦੇ ਆ ਨਾ ਸੁਆਹ ਵਾਲੇ, ਉਹ ਬਾਹਰ ਹੀ ਮਾਂਜ ਦਿੰਦੇ ਹੁੰਦੇ ਆ, ਕਿਉਂਕਿ ਐਵੇਂ ਫਿਰ ਅੰਦਰ ਨਾ ਸਿੰਕ ਨੇ ਜਿਹੜੇ ਉਹ ਕਾਲੇ ਹੋ ਜਾਂਦੇ ਨੇ। ਆ ਦੇਖੋ ਸਬਜ਼ੀ ਨੇੜੇ ਤੇ, ਆ ਦੇਖੋ ਸਬਜ਼ੀ ਆਪਣੀ ਕਿੰਨੀ ਸੋਹਣੀ ਬਣ ਗਈ। ਦੇਖੋ ਤਰੀ ਵਾਲੀ ਆ, ਪਰ ਟੇਸਟੀ ਬਹੁਤ ਹੋਊਗੀ ਦੇਖਿਓ, ਕਿਉਂਕਿ ਪਹਿਲਾਂ ਇੱਕ ਵਾਰੀ ਬਣਾ ਚੁੱਕੇ ਆ ਹੁਣ ਆ ਗਰਮੀਆਂ ਸ਼ੁਰੂ ਹੋਣ ਤੇ ਪਹਿਲਾਂ, ਕਿਉਂਕਿ ਜਾਂ ਕਦੇ ਕਦੇ ਕੁਝ ਨਹੀਂ ਹੁੰਦਾ ਫਿਰ ਗੱਠ ਬੜੀਆਂ ਚੱਕ ਕੇ ਬਣਾ ਲਈਦੇ ਆ। ਸਬਜ਼ੀ ਬਹੁਤ ਟੇਸਟੀ ਬਣੀ ਆ। ਪਤੀਲੇ ਦਾ ਅਸੀਂ ਜ਼ਿਆਦਾਤਰ ਸੁਆਹ ਨਾਲੇ ਮਾਂਜਦੇ ਆ, ਉਹਦੇ ਨਾਲ ਨਹੀਂ ਕਦੇ ਮਾਂਜਦੇ। ਹੁਣ ਮੈਂ ਪਹਿਲਾਂ ਇਹ ਚੱਕ ਕੇ ਅੰਦਰ ਰੱਖ ਕੇ ਆਣੀ, ਨਹੀਂ ਮੱਖੀਆਂ ਬਹੁਤ ਫਿਰਦੀਆਂ ਨੇ ਹਨਾ।
ਹੂੰ, ਪਹਿਲਾਂ ਅੰਦਰ ਰੱਖਿਆ ਚੱਕ ਕੇ, ਫੇਰ ਮਾਂਜਦੀ ਆ ਕੇ ਪਤੀਲਾ।
ਬਸ ਹੁਣ ਸੁਆਹ ਨਾਲ ਪਤੀਲਾ ਮਾਂਜ ਕੇ ਬਾਹਰ ਹੀ ਧਰ ਦੇਣਾ। ਪਤੀਲੇ ਪਤੂਲੇ ਨਹੀਂ ਅਸੀਂ ਅੰਦਰ ਰਸੋਈ 'ਚ ਰੱਖਦੇ ਹੈਗੇ, ਪਤੀਲੇ ਤਾਂ ਅਸੀਂ ਬਾਹਰ ਹੀ ਰੱਖ ਦਿੰਦੇ ਹੁੰਦੇ ਆ। ਸ਼ੁਰੂ ਤੋਂ ਹੀ ਨਾ ਅਸੀਂ ਪਤੀਲੇ ਸੁਆਹ ਨਾਲ ਮਾਂਜਦੇ ਆ ਰਹੇ ਹਾਂ, ਕਿਉਂਕਿ ਨਾ ਜਿਹੜੀ ਸਾਬਣ ਨਾਲ ਨਹੀਂ ਇੰਨੇ ਨਿਖਰਦੇ ਹੈਗੇ ਪਤੀਲੇ, ਇਹ ਸੁਆਹ ਨਾਲ ਹੀ ਨਿਖਰਦੇ ਨੇ। ਹੱਥ ਤਾਂ ਦੇਖੋ ਸੁਆਹ ਨਾਲ ਖਰਾਬ ਹੋਏ ਜਾਂਦੇ ਨੇ, ਪਰ ਹੁਣ ਭਾਂਡੇ ਵੀ ਸਾਫ਼ ਸੁਥਰੇ ਰੱਖਣੇ ਨੇ। ਹੱਥ ਤਾਂ ਫਿਰ ਵੀ ਆਪਾਂ ਅੰਦਰ ਡੈਟੋਲ ਨਾਲ ਧੋ ਲੈਂਦੇ ਹਾਂ, ਸਾਬਣ ਨਾਲ ਧੋ ਲੈਂਦੇ ਹਾਂ, ਪਰ ਸੁਆਹ ਜੇ ਪਤੀਲੇ ਨਾ ਸਾਫ਼ ਸੁਥਰੇ ਹੋਣ ਫਿਰ ਤੁਸੀਂ ਵੀ ਕਮੈਂਟਾਂ 'ਚ ਕਹੋਗੇ ਵੀ ਭਾਂਡੇ ਸਾਫ਼ ਕਰ ਲਓ ਹਨਾ, ਕਿਉਂਕਿ ਸਾਡੀ ਇੱਕ
ਵੀਡੀਓ ਬਿਨਾਂ ਉਹਦੇ ਵਾਂਗ ਬਣਦੇ ਨਹੀਂ, ਸਵਾਹ ਬਿਨਾਂ ਜਿਹੜਾ ਆਹ ਪਤੀਲਾ ਇਹ ਸਵਾਹ ਬਿਨਾਂ ਮਾਂਜਦਾ ਹੀ ਨਹੀਂ ਹੈਗਾ।
ਹਾਂ ਪਤੀਲੇ ਕਿੰਨੇ ਸਾਲ ਹੋ ਗਏ ਸ਼ੁਰੂ ਤੋਂ ਹੀ, ਜਦ ਬੀਬੀ ਵੀ ਸੁਆਹ ਨਾਲ ਮਾਂਜਦੀ ਹੁੰਦੀ ਸੀ, ਜਦ ਤੇ ਹੀ ਬਸ ਸ਼ੁਰੂ ਤੋਂ ਹੀ ਮਾਂਜਦੇ ਆ।
ਹੂੰ। ਜਿਹੜੀ ਉਹ ਆ ਸਾਬਣ ਆ, ਉਹਦੇ ਨਾਲ ਤਾਂ ਕੌਲੀਆਂ ਗਲਾਸ।
ਨਾਲੇ ਨਾ ਸਾਨੂੰ ਇੱਕ ਕੜਾਹੀ ਦਾ ਪਹਿਲਾਂ, ਜਿਵੇਂ ਸਾਡੀ ਕੜਾਹੀ ਖਰਾਬ ਹੋ ਗਈ ਪਹਿਲਾਂ, ਬਹੁਤ ਕਮੈਂਟ ਕਰਦੇ ਹੁੰਦੇ ਸੀ, ਹੁਣ ਵੀ ਕੰਮ ਵਰਤਦੇ ਆ, ਨਹੀਂ ਹੈਗਾ ਵੀ ਵਰਤਦੇ ਨਹੀਂ, ਬਹੁਤ ਕਮੈਂਟ ਆਉਂਦੇ ਹੁੰਦੇ ਤੇ ਵੀ ਤੁਸੀਂ ਕੜਾਹੀ ਸਾਫ਼ ਕਰੋ ਆਪਣੀ, ਜ਼ੋਰ ਪੂਰਾ ਲਾਉਂਦੇ ਆ। ਹੁਣ ਉਹ ਦੇਖੋ, ਉਹ ਅਸੀਂ ਸੁਆਹ ਨਾਲ ਨਹੀਂ ਕਰਦੇ ਹੁੰਦੇ ਤੇ ਸਾਬਣ ਨਾਲ ਕਰਦੇ ਹੁੰਦੇ, ਸਾਡੀ ਸਾਰੀ ਖਰਾਬ ਹੋ ਗਈ। ਤੇ ਹੁਣ ਨਾ ਅੱਜ ਕੱਲ੍ਹ ਜਿਹੜੀਆਂ ਹੁਣ ਸਾਡੇ ਅਸੀਂ ਕੋਠੇ ਤੇ ਪਾਥੀਆਂ ਪੁੱਥੀਆਂ ਪੱਥਦੇ ਆ ਨਾ, ਹੁਣ ਇਹ ਵੀ ਧੁੱਪ ਨਾਲ ਨਾਲ ਦੀ ਨਾਲ ਸੁੱਕ ਜਾਂਦੀਆਂ ਨੇ, ਤਾਂ ਕਰਕੇ ਇਹਨਾਂ ਨੂੰ ਅੰਦਰਲੇ ਘਰ ਲਾਈ ਲਾਈ ਜਾਂਦੇ ਆ ਨਾਲ ਦੀ ਨਾਲ।
ਨਹੀਂ ਤਾਂ ਫਿਰ ਜਿਵੇਂ ਹੁਣ ਮੀਂਹ ਆਉਣ ਲੱਗ ਗਏ ਵਿੱਚ ਨੂੰ, ਫਿਰ ਸਾਰੀਆਂ ਗਿੱਲ ਪੱਥ ਕੇ ਉਹ ਗਿੱਲੀਆਂ ਹੋ ਜਾਂਦੀਆਂ ਨੇ, ਸੁੱਕੀਆਂ ਸੁਕਾਈਆਂ ਫਿਰ ਗਿੱਲੀਆਂ ਹੋ ਜਾਂਦੀਆਂ ਨੇ। ਹੁਣ ਡੇਲੀ, ਹੁਣ ਰੋਜ਼ ਤੀਏ ਚੌਥੇ ਦਿਨ ਜਾਂ ਸੁੱਕ ਜਾਂਦੀਆਂ ਨੇ, ਨਾਲ ਦੀ ਨਾਲ ਅੰਦਰ ਲਿਜਾ ਲਾਈ ਜਾਂਦੇ ਆ ਨਾ।
ਹਾਂ, ਸਾਰੀਆਂ ਅੰਦਰ, ਹੁਣ ਗਾਰਾ ਨਹੀਂ ਧਰਦੇ, ਅੰਦਰ ਹੀ ਲਾਉਂਦੇ ਆ।
ਹਾਂ, ਫਿਰ ਉਹ ਗਿੱਲੀਆਂ ਨਹੀਂ ਹੁੰਦੀਆਂ, ਕਿਉਂਕਿ ਹੁਣ ਗਰਮੀਆਂ 'ਚ ਮੀਂਹ ਮੂੰਹ ਬਹੁਤ ਪਈ ਜਾਂਦੇ ਨੇ।
ਹੂੰ।
ਆ ਦੇਖ, ਮੈਂ ਆ ਗਈ। ਦੇਖੀ ਬੱਬੂ ਲੋਤੀ ਖਾ ਲਿਆ, ਬੱਬੂ ਲੋਤੀ ਖਾ ਰਹੀ ਆ, ਮੇਰਾ ਪੁੱਤ ਰੋਟੀ ਖਾ ਰਿਹਾ। ਮੰਮਾ ਅੱਜ ਰੋਟੀ ਪਾਈ ਚੱਲ, ਰੋਟੀ ਖਾ
ਹਾਂ।
ਮੈਂ ਮੰਮਾ ਤੋਂ ਖਾਣੀ ਆ।
ਯੂ ਵੀ ਕੋਲ ਸੋਹਣਾ ਰੋਟੀ ਖਾ ਰਿਹਾ ਤਾਂ ਬੈਠਾ। ਹਾਂ, ਮੈਂ ਚੱਕ ਲਿਆਈ, ਮੈਂ ਕਿਹਾ ਚੱਲ ਬੀਬੀ ਕੋਲ ਖਾ ਲੂਗਾ।
ਲੈ ਲੈ ਲੈ।
ਉਹ ਸਬਜ਼ੀ ਮੈਂ ਤੁਸੀਂ ਉਹ ਰਹਿ ਗਏ।
ਹਾਂ ਠੀਕ ਹੈ, ਕੋਈ ਨਾ
ਅਬੂ ਬਹਿ ਕੇ ਖਾ,
ਲੈ ਬਹਿ ਕੇ ਖਾ।
ਹਟਾਉਂਗੀ ਸਭ।
ਬਾਅਦ ਚੋਂ ਪਾਣੀ ਪੀ ਲਈ।
ਮੈਂ ਆ ਰਹੀ ਹਾਂ। ਚੰਗਾ, ਮੈਂ ਲੱਸੀ ਲਿਆਈ, ਲੱਸੀ ਲਿਆਈ। ਦੇਖੀ ਸਾਹਮਣੇ ਬਹਿ ਕੇ ਆ ਕੇ ਪੈਂਦਾ। ਪਰ ਸਬਜ਼ੀ ਬਹੁਤ ਸਵਾਦ ਬਣੀ ਹੈ, ਮਿੱਠੀ ਮਿੱਠੀ ਜੀ, ਕਿਉਂਕਿ ਗਠੇ ਮਿੱਠੇ, ਗਠੇ ਫਿਰ ਮਿੱਠੀ ਹੁੰਦੀ ਹੈ ਨਾ।
ਗਠਿਆਂ ਦੀ ਗਠਿਆਂ ਦੀ ਮਿੱਠੀ ਓ ਬਣਦੀ ਆ।
ਹਾਂ
ਕੀ ਕਹਿੰਦੇ ਨੇ, ਮੈਂ ਆਪਣੇ ਸਟੱਡੀ ਟੇਬਲ ਨੂੰ ਸੈੱਟ ਕਰ ਰਿਹਾ।
ਠੀਕ ਹੈ,
ਉੱਤੇ ਸਾਰੀ ਫਾਲਤੂ ਦੀ ਚੀਜ਼ਾਂ ਹਟਾ ਕੇ ਆਪਣੀ
ਭੱਜ ਜਾ।
ਓਕੇ ਓਕੇ।
ਸਟੇਸ਼ਨਰੀ ਰੱਖ ਰਿਹਾ।
ਹੁਣ ਸ਼ਾਮ ਨੂੰ ਰੋਟੀ ਸਾਰਿਆਂ ਨੇ ਖਾ ਲਈ, ਤਿੰਨ ਰੋਟੀਆਂ ਬਚੀਆਂ ਤੀਆਂ, ਮੈਂ ਲੱਗੀ ਆ ਉਹਦੀ ਸ਼ੱਕਰ ਪਾ ਕੇ ਚੂਰੀ ਕੁੱਟਣ। ਹੁਣ ਨਾ ਜਦ ਤੱਕ ਸ਼ੱਕਰ ਪਈ ਰਹੂਗੀ ਐਹੀ ਹੋਊਗਾ। ਹੁਣ ਜਿਹੜੀ ਵੀ ਇੱਕ ਦੋ ਰੋਟੀ ਬਚੇ ਕਰੂਗੀ ਉਹ ਹੁਣ ਨਾ ਦੇਸੀ ਘੀ, ਹਾਂ ਦੇਸੀ ਘੀ ਪਾ ਕੇ ਅਸੀਂ ਚੂਰੀ ਕੁੱਟ ਲੈ ਕਰਨੀ ਉਹਦੀ।
ਘੀ ਪਾਈ ਚੱਲ।
ਚਾਹੇ ਇੱਕ ਵੀ ਬਚੇ, ਜੇ ਇੱਕ ਵੀ ਬਚੀ ਕਿਸੇ ਨੂੰ ਦਿਖ ਗਈ ਨਾ, ਉਹਨੇ ਚੱਕ ਕੇ ਆਪਦੀ ਚੂਰੀ ਕੁੱਟ ਲੈਣੀ ਬਸ ਜਦੇ। ਕਿਉਂਕਿ ਹੁਣ ਗਰਮੀ ਗਰਮੀ ਨਾ ਸਾਡੇ ਰੋਟੀਆਂ ਬਹੁਤ ਬਚਣੀਆਂ ਏ। ਕਈ ਵਾਰ ਗਰਮੀ 'ਚ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਜਦ ਚੂਰੀ ਕੁੱਟਦੇ ਆ ਫਿਰ ਉਹ ਸਾਰੇ ਮੰਗਦੇ ਨੇ, ਫਿਰ ਇੰਨੀ ਬਚੀਆਂ ਵੀ ਨਹੀਂ ਹੁੰਦੀਆਂ, ਫਿਰ ਇੰਨੀ ਬਚੀ ਵੀ ਨਹੀਂ ਹੁੰਦੀ ਰੋਟੀ। ਬਸ ਉਹ ਤਾਂ ਐ ਜਿਹੜੀ ਇੱਕ ਅੱਧੀ ਬਚੀ ਵੀ ਹੋਊਗੀ, ਹੁਣ ਗਰਮੀ ਗਰਮੀ ਉਹਦੀ ਚੂਰੀ ਬਣੀ ਜਾਊਗੀ। ਕਿਹਦਾ ਕਿਹਦਾ ਜੀ ਕਰਦਾ ਚੂਰੀ ਖਾਣ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਮੈਂਟ ਕਰਕੇ ਨਾ ਦੱਸਿਓ, ਘਰੇ ਆ ਜਿਓ, ਤੁਹਾਨੂੰ ਚੂਰੀ ਕੁੱਟ ਕੇ ਖਿਲਾਵਾਂਗੇ।
ਉਹ ਮੇਰਾ ਕੰਮ ਤਾਂ ਇਹ ਨਿਕਲਿਆ।
ਵਧੀਆ ਨਹੀਂ ਕੁੱਟੀ ਗਈ ਹੈ ਨਾ, ਥੋੜੀ ਜਿਹੀ ਖੜਮੀ ਜਾਂ ਰੋਟੀ।
ਰੋਟੀਆਂ ਬਾਸੀਆਂ ਫਿਰ ਉਹ ਹੈ ਨਾ, ਰੋਟੀਆਂ ਸ਼ਾਮ ਦੀਆਂ ਜਿਹੜੀਆਂ ਹੁੰਦੀਆਂ ਇਹ ਜਿਹੀਆਂ ਹੀ ਕੁੱਟਦੇ ਆ।
ਜਿਹੜੀ ਪਹਿਲਾਂ
ਜਿਹੜੀਆਂ ਤਾਂ ਉੱਥੇ ਚੁੱਲ੍ਹੇ ਦੇ ਨਾਲ ਦੀ ਨਾਲ ਲਾਉਂਦੇ ਆ, ਉਹਦਾ ਤਾਂ ਐਨ ਚੂਰਾ ਬਣ ਜਾਂਦਾ, ਗਰਮ ਹੁੰਦੀਆਂ। ਫਿਰ ਇਹ ਐ ਗਰਮ ਤਾਂ ਕਰੀਆਂ ਏ ਹੁਣ, ਫਿਰ ਵੀ ਇਹ ਭੂਰੂਗੀਆਂ ਨਾ ਕੁਛ। ਮੈਂ ਘੀ ਨਾ ਘੱਟ ਪਾਇਆ ਏ, ਫਿਰ ਹੁਣ ਰੋਜ਼ ਖਾਣ ਪਰੇ ਆ।
ਜਿਹੜੇ ਨਾ ਜਿਹੜੇ ਅੱਜ ਤੇ 20 ਸਾਲ ਪਹਿਲਾਂ ਚੂਰੀ ਕੁੱਟਦੇ ਹੁੰਦੇ ਤੇ ਨਾ, ਪਤਾ ਕਿਵੇਂ ਬਣਾਉਂਦੇ ਤੇ ਉਹ?
ਉਹ ਤਾਂ ਹੁਣ ਬੀਬੀ ਉਹਨਾਂ ਦੇ ਪੁੱਛ
ਜਿਵੇਂ ਨਾ ਉਹ ਨਹੀਂ ਹੁੰਦਾ ਕੀ ਉਹਦਾ ਨਾ ਬੇਸਣ ਹੁੰਦਾ, ਬੇਸਣ ਮੈਦਾ ਹੁੰਦਾ, ਜਿਵੇਂ ਮੈਦੇ ਵਰਗੇ ਬਰੀਕ ਬਣਾ ਦਿੰਦੇ ਸੀ ਚੂਰੀ, ਉੱਪਰ ਉਹ ਚਮਕਦੀ ਹੁੰਦੀ ਸੀ ਘੀ, ਉਹ ਘੀ ਸ਼ੱਕਰ ਏ ਸ਼ੱਕਰ।
ਹੂੰ ਹੂੰ ਮੈਦਾ ਹੀ ਖਾ ਲੈਣਾ ਤੂੰ, ਸ਼ੱਕਰ ਪਾ ਕੇ ਮੈਦਾ ਕੁੱਟ ਲਿਆ ਕਰਾਂਗੇ ਨਾ, ਮੈਦਾ ਗੁੰਨ ਲਿਆ ਕਰਾਂਗੇ।
ਸ਼ੱਕਰ ਸ਼ੱਕਰ ਹੀ ਚਮਕਦੀ ਹੁੰਦੀ ਸੀ। ਹੂੰ, ਘੀ ਦਾ ਘੀ ਚਮਕਦਾ ਹੁੰਦਾ ਤਾ।
ਫਿਰ ਹੁਣ ਨਾ ਕਿ ਖਰਾਬ ਕਰਦਾ ਏ।
ਜਿਹਨੇ ਮੈਂ ਤੈਂ ਹੁਣ 5 ਮਿੰਟ ਲਾਏ ਨੇ ਚੂਰੀ ਕੁੱਟਣ ਨੂੰ, 5 ਮਿੰਟ ਥੋੜਾ ਲੱਗਦੇ ਨੇ।
ਫਿਰ ਮੈਂ ਦੱਸ ਤਾਂ ਦਿਆਂ, ਮੈਂ ਬਾਸੀ ਰੋਟੀ ਬਾਸੀਆਂ ਏ। ਹੁਣ ਇਹਨਾਂ ਦੀ ਤਾਂ ਇਹੀ ਜਿਹੀ ਉਹ ਭੂਰੂਗੀ, ਮਿੰਟ 'ਚ ਠੰਡੀਆਂ ਹੋ ਗਈਆਂ। ਮੈਂ ਠੰਡੇ ਗਰਮ ਕਰੀ ਤੀਆਂ, ਉਹ ਤਾਂ ਜਿਹੜੀ ਗਰਮ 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 ਪਵੇ ਉਹਦਾ ਐਨ ਚੂਰਾ ਹੋ ਜਾਂਦਾ। ਫਿਰ ਵੀ ਸੋਹਣੀਆਂ ਹੋ ਗਈਆਂ ਦੇਖੋ।
ਚੂਰੀ।
ਜਿਹਨੇ ਖਾਣੀ ਹੈ ਸਾਡੇ ਘਰ ਆ ਜਿਓ ਪਲੀਜ਼, ਚੂਰੀ ਕੁੱਟ ਕੇ ਦਵਾਂਗੇ ਗਰਮ ਗਰਮ ਰੋਟੀਆਂ ਦੀ ਉਹ ਵੀ।
ਹੂੰ ਹੂੰ।
ਬਸ।
ਚੂਰੀਆਂ ਕੁੱਟਣ ਨੂੰ ਅੱਗੇ ਲੋਕ ਅੱਧਾ ਅੱਧਾ ਘੰਟਾ ਲਾ ਦਿੰਦੇ ਤੇ।
ਬਸ। ਚਲੋ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਸਾਰੀਆਂ ਵੀਡੀਓਜ਼ ਤੁਹਾਨੂੰ ਜ਼ਰੂਰ ਪਸੰਦ ਆਉਂਦੀਆਂ ਹੋਣਗੀਆਂ ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ। ਹੁਣ ਮੈਂ ਚੂਰੀ ਲਈ ਕੁੱਟ ਦੇ, ਹੁਣ ਬਸ ਆਹ ਅੱਧੀ ਅੱਧੀ ਲੈ ਲਾਂਗੇ ਵੰਡ ਕੇ, ਦੋ ਕੁ ਜਣਿਆਂ ਨੂੰ ਆਊਗੀ ਤੇ ਬਸ ਹੁਣ ਬਣਦੀ ਓ ਰਹੂਗੀ ਸਾਡੇ ਚੂਰੀ। ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੀ ਅਗਲੀ ਵੀਡੀਓ।